ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ। ਸਿਰ ਸ਼ਾਹਾਂ ਪਾਤਸ਼ਾਹੋ, ਨਿਹਚਲ ਚੌਰ ਛੱਤ। ਮੈਂ ਨਾਹੀ ਕਛ ਹਉ ਨਾਹੀ, ਕਛ ਹਾਇ ਨ ਮੋਰਾ। ਅਉਸਰ ਲੱਜਾ ਰਾਖ ਲਉ, ਸਦਨਾ ਜਨ ਤੋਰਾ। ਅਉਸਰ ਲੱਜਾ ਰਾਖ ਲਉ, ਸਦਨਾ ਜਨ ਤੋਰਾ। ਸੋ ਕੋ ਟਲ ਗੁਰ ਸੇਵੀਐ, ਦਰਸ਼ਨ ਪਰਸੀਐ ਗੁਰੂ ਕੇ। ਸੱਜਣ ਸੱਚਾ ਪਾਤਸ਼ਾਹ। ਜਿਸ ਪਾਸ ਬੈਠਿਆ ਸੋਈਐ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਅਬ ਹਰ ਰਾਖਨਹਾਰ ਚਿਤਾਰਿਆ, ਪਤਿਤ ਪੁਨੀਤ ਕੀਐ ਖਿਨ ਭੀਤਰ, ਸਗਲਾ ਰੋਗ ਬਿਦਾਰਿਆ। ਅਬ ਹਰ ਰਾਖਨਹਾਰ ਚਿਤਾਰਿਆ, ਪਤਿਤ ਪੁਨੀਤ ਕੀਐ ਖਿਨ ਭੀਤਰ, ਸਗਲਾ ਰੋਗ ਬਿਦਾਰਿਆ। ਰਹਾਉ। ਗੋਇਟ ਭਈ ਸਾਧ ਕੈ ਸੰਗਮ, ਕਾਮ ਕ੍ਰੋਧ ਲੋਭ ਮਾਰਿਆ। ਸਿਮਰ ਸਿਮਰ ਪੂਰਨ ਨਾਰਾਇਣ, ਸੰਗੀ ਸਗਲੇ ਤਾਰਿਆ।
ਔਖਦ ਮੰਤਰ ਮੂਲ ਮਨ ਏਕੈ, ਮਨ ਵਿਸਵਾਸ ਪ੍ਰਭ ਧਾਰਿਆ। ਚਰਨ ਰੇਨ ਬਾਂਛੇ ਨਿਤ ਨਾਨਕ, ਪੁਨੈ ਪੁਨੈ ਬਲਿਹਾਰਿਆ। ਔਖਦ ਮੰਤਰ ਮੂਲ ਮਨ ਏਕੈ, ਮਨ ਵਿਸਵਾਸ ਪ੍ਰਭ ਧਾਰਿਆ। ਚਰਨ ਰੇਨ ਬਾਂਛੇ ਨਿਤ ਨਾਨਕ, ਪੁਨੈ ਪੁਨੈ ਬਲਿਹਾਰਿਆ। ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਬ ਹਰ ਰਾਖਨਹਾਰ ਚਿਤਾਰਿਆ। ਪਤਿਤ ਪੁਨੀਤ ਕੀਐ ਖਿਨ ਭੀਤਰ, ਸਗਲਾ ਰੋਗ ਬਿਦਾਰਿਆ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਅੱਜ ਦੇ ਪਾਵਨ ਹੁਕਮ ਵਿੱਚ ਕਿਰਪਾ ਕਰਦੇ ਨੇ। ਐ ਮਨੁੱਖ, ਜਦੋਂ ਸਤਿਗੁਰੂ ਜੀ ਨੇ ਤੇਰੇ ਤੇ ਕਿਰਪਾ ਕੀਤੀ, ਉਦੋਂ ਤੈਨੂੰ ਸੂਝੀ ਆ ਜਾਣੀ ਹੈ, ਤੈਨੂੰ ਸਮਝ ਆ ਜਾਣੀ ਹੈ। ਜਦੋਂ ਤੈਨੂੰ ਸਮਝ ਆ ਗਈ ਆਪਣੇ ਜੀਵਨ ਦੀ, ਪ੍ਰਾਣੀ ਤੂੰ ਆਇਆ ਲਾਹਾ ਲੈਨ, ਲੱਗਾ ਕਿਤ ਕੁਫੱਤੜੇ ਸਭ ਮੁੱਕਦੀ ਚੱਲੀ ਰੈਨ। ਜਦੋਂ ਤੈਨੂੰ ਆਪਣੇ ਜਨਮ ਤੋਂ ਲੈ ਕੇ ਮਰਨ ਤੱਕ ਦੀ ਸਮਝ ਆ ਗਈ, ਤੇ ਫਿਰ ਤੂੰ ਕੀ ਕਰੇਂਗਾ? ਅਬ ਹਰਿ ਰਾਖਨਹਾਰ ਚਿਤਾਰਿਆ। ਫੇਰ ਹੀ ਤੂੰ ਉਸ ਰੱਖਣਹਾਰ ਪਰਮਾਤਮਾ ਨੂੰ ਹਿਰਦੇ ਵਿੱਚ ਵਸਾਉਣਾ ਹੈ ਤੇ ਉਹਨੂੰ ਚਿਤਾਰਨਾ ਹੈ, ਉਹਨੂੰ ਯਾਦ ਕਰਨਾ ਹੈ। ਜੇ ਤੈਨੂੰ ਆਪਣੇ ਆਪ ਦਾ ਖਿਆਲ ਨਾ ਆਇਆ ਤੇ ਤੂੰ ਉਸ ਰੱਖਣਹਾਰ ਪਰਮਾਤਮਾ ਨੂੰ ਯਾਦ ਨਹੀਂ ਕਰ ਸਕਦਾ। ਸਤਿਗੁਰੂ ਕਹਿੰਦੇ, ਅਬ ਹਰਿ ਰਾਖਨਹਾਰ ਚਿਤਾਰਿਆ, ਪਤਿਤ ਪੁਨੀਤ ਕੀਏ ਖਿਨ ਭੀਤਰ, ਸਗਲਾ ਰੋਗ ਬਿਦਾਰਿਆ। ਤੇ ਜਦੋਂ ਤੂੰ ਰੱਖਣਹਾਰ ਨੂੰ ਚਿਤਾਰ ਲਏਂਗਾ, ਮਨ ਵਿੱਚ ਵਸਾ ਲਏਂਗਾ, ਉਹਨੂੰ ਯਾਦ ਬਣਾ ਲਏਂਗਾ, ਤੇ ਫਿਰ ਜਿਹੜਾ ਪਤਿਤ ਤੇਰਾ ਪੁਨੀਤ ਤੇਰਾ ਸਰੀਰ ਹੈ, ਬਹੁਤ ਪਾਪਾਂ ਰੂਪੀ ਮੈਲ ਦੇ ਨਾਲ ਗਲੀਚਿਆ ਹੋਇਆ ਹੈ, ਉਹ ਪੁਨੀਤ ਹੋ ਜਾਏਗਾ ਖਿੰਨ ਭੀਤਰ ਦੇ ਵਿੱਚ, ਜ਼ਿਆਦਾ ਸਮਾਂ ਨਹੀਂ ਲੱਗੇਗਾ। ਜਿਵੇਂ ਜਿਵੇਂ ਤੇਰਾ ਪ੍ਰੇਮ ਬਣੇਗਾ ਗੁਰੂ ਦੇ ਨਾਮ ਦੇ ਨਾਲ, ਗੁਰੂ ਦੀ ਯਾਦ ਨਾਲ, ਉਹ ਖਿੰਨ ਮਾਤਰਾਂ ਦੇ ਵਿੱਚ ਉਹ ਤੇਰਾ ਸਰੀਰ ਪਾਪਾਂ ਰੂਪੀ ਖਤਮ ਹੋ ਕੇ ਉਹ ਭਾਂਡਾ ਅੱਛਾ ਧੋਏ ਜਾਂ ਤਿਸ ਭਾਵਸੀ, ਫਿਰ ਭਾਂਡਾ ਜਿਹੜਾ ਅੱਛਾ ਸੋਹਣਾ ਬਣ ਜਾਣਾ, ਉਹਦੇ ਵਿੱਚ ਦੁੱਧ ਰੂਪੀ ਅੰਮ੍ਰਿਤ ਨਾਮ ਦਾ ਪੈਣਾ ਸ਼ੁਰੂ ਹੋ ਜਾਣਾ। ਸਤਿਗੁਰੂ ਜੀ ਕਹਿੰਦੇ, ਫਿਰ ਸਗਲਾ ਰੋਗ ਬਿਦਾਰਿਆ, ਜਿਹੜੇ ਪਾਪਾਂ ਰੂਪੀ ਤੇਰੇ ਅੰਦਰ ਰੋਗ ਬਣੇ ਹੋਏ ਸੀ ਜਾਂ ਪੰਜਾਂ ਚੋਰਾਂ ਨੇ ਤੇਰੇ ਅੰਦਰ ਘਰ ਕੀਤਾ ਸੀ, ਸਤਿਗੁਰੂ ਜੀ ਕਹਿੰਦੇ ਉਹ ਵੀ ਖਤਮ ਹੋ ਜਾਣਗੇ, ਅੰਦਰਲੇ ਰੋਗ ਵੀ ਤੇ ਸੰਸਾਰਕ ਤਨ ਦੇ ਰੋਗ ਜਿਹੜੇ ਸਰੀਰ ਦੇ ਨੇ ਜਾਂ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਜਿਹੜੇ ਦੁੱਖ ਆਉਂਦੇ ਨੇ, ਉਹ ਵੀ ਖਤਮ ਹੋ ਜਾਣਗੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਗੁਰੂ ਨੇ ਤਰਸ ਖਾਧਾ, ਰਹਿਮਤ ਕੀਤੀ ਮਹਾਰਾਜ ਨੇ। ਅੰਮ੍ਰਿਤ ਵੇਲੇ ਆਪਣੇ ਚਰਨਾਂ ਵਿੱਚ ਬੈਠਣ ਦਾ, ਬਾਣੀ ਪੜ੍ਹਨ ਸੁਣਨ ਦਾ ਸਤਿਗੁਰੂ ਨੇ ਸਮਾਂ ਦਿੱਤਾ, ਸੁਭਾਗ ਦਿੱਤਾ। ਸਤਿਗੁਰੂ ਜੀ ਦਾ ਕੋਟਾਨ ਕੋਟਾਨ ਧੰਨਵਾਦ। ਸਾਰੇ ਐਸੀਆਂ ਰਹਿਮਤਾਂ ਸਤਿਗੁਰੂ ਜੀ ਸਰਬੱਤ ਸੰਗਤਾਂ ਤੇ ਬਣਾਈ ਰੱਖਣੀਆਂ, ਸਰਬੱਤ ਸੰਗਤਾਂ ਨੂੰ, ਪਰਿਵਾਰਾਂ ਨੂੰ ਮਿਹਰ ਦੀਆਂ ਨਜ਼ਰਾਂ ਵਿੱਚ ਰੱਖਣਾ, ਮਿਹਰ ਭਰਿਆ ਹੱਥ ਰੱਖਣਾ। ਸਾਰੀ ਸੰਗਤ ਨੂੰ ਜੀ ਆਇਆਂ ਨੂੰ ਜੀ, ਬਹੁਤ ਬਹੁਤ ਧੰਨਵਾਦ ਜੀ। ਸਤਿਨਾਮ ਵਾਹਿਗੁਰੂ।